ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਕੁੰਡੇ ਤਾਂ ਪਾਵਾਂਗੇ ਸਿੰਪਲ ਤੇ border ਬਣਾਵਾਂਗੇ ਕਟਾਂ ਵਾਲਾ। ਬਿਲਕੁਲ ਹੀ ਅਲੱਗ ਜਿਹਾ ਸਾਡਾ border ਬਣ ਕੇ ਆਊਗਾ ਤੇ ਇਹਦੇ ਲਈ ਅਸੀਂ ਸ਼ੁਰੂ ਤੋਂ ਹੀ ਸਾਡਾ ਕੁਝ ਅਲੱਗ ਤਰੀਕਾ ਚੱਲੂਗਾ, ਇਸ ਲਈ ਆਪਾਂ ਕੁੰਡੇ ਪਾਉਣ ਤੋਂ ਹੀ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ border. Border ਬਿਲਕੁਲ ਅਲੱਗ ਦੇ ਤਰ੍ਹਾਂ ਦਾ ਬਣ ਕੇ ਆਊਗਾ ਸਾਡਾ ਤੇ ਬੜਾ ਹੀ ਪਿਆਰਾ ਲੱਗੂਗਾ। ਕਟਾਂ ਪੈਣਗੇ, ਛੋਟੇ ਛੋਟੇ ਜਿਹੇ ਕਟਾਂ ਹੈ, ਜ਼ਿਆਦਾ ਬੜੇ ਕਟਾਂ ਵੀ ਨਹੀਂ ਹੈ, ਬਿਲਕੁਲ ਗੋਲ ਕਟਾਂ ਹੈ। ਗੋਲ ਕਟਾਂ ਵਾਲਾ border ਹੈ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਤੇ ਇਹਦੇ ਲਈ ਕੁੰਡੇ ਸਾਨੂੰ ਕੋਈ ਸਪੈਸ਼ਲ ਪਾਉਣ ਦੀ ਲੋੜ ਨਹੀਂ। ਅਸੀਂ ਇਹਦੇ ਲਈ ਕੁੰਡੇ ਪਾਵਾਂਗੇ ਸਿੰਗਲ ਧਾਗੇ ਦੇ। ਕੁੰਡੇ ਇਹਦੇ ਲਈ ਸਿੰਗਲ ਧਾਗੇ ਦੇ ਹੀ ਪਾਣੇ ਆ ਤੇ ਕੁੰਡੇ ਚਾਹੀਦੇ ਆ ਸਾਨੂੰ 10 ਦੇ ਮਲਟੀਪਲ। 10 ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਆ ਤੇ ਸਾਰੇ ਹੀ ਪਾਣੇ ਸਿੰਗਲ ਧਾਗੇ ਨਾਲ। ਜਿੰਨੇ ਵੀ ਤੁਹਾਨੂੰ ਕੁੰਡੇ ਚਾਹੀਦੇ ਆ, ਤੁਸੀਂ ਸਿੰਗਲ ਧਾਗੇ ਨਾਲ ਪਾ ਲੈਣੇ ਆ। ਤਾਂ ਫਿਰ ਆਪਾਂ 10 ਦੇ ਮਲਟੀਪਲ ਕੁੰਡੇ ਪਾ ਕੇ ਫਿਰ ਆਪਾਂ ਮਿਲਦੇ, ਆਪਣਾ border ਆਪਾਂ ਕਰਦੇ ਆ ਫਿਰ ਸ਼ੁਰੂ। ਅਸੀਂ ਆ ਗਏ ਹੁਣ ਆਪਣੀ ਪਹਿਲੀ ਰੋ ਦੇ ਵਿੱਚ। ਕੁੰਡੇ ਪਾ ਲਏ ਅਸੀਂ 10 ਦੇ ਮਲਟੀਪਲ। ਅਸੀਂ ਪਹਿਲੀ ਰੋ ਹੈ ਜਿਹੜੀ ਕਿ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਕੇ ਕੰਪਲੀਟ ਕਰਨੀ ਹੈ। ਪਹਿਲੀ ਰੋ ਪਾਣੀ ਹੈ ਅਸੀਂ ਪੁੱਠੀ। ਇਸ ਤੋਂ ਬਾਅਦ ਫਿਰ ਆ ਜਾਂਦੇ ਅਸੀਂ ਆਪਣੀ ਸਿੱਧੀ ਰੋ ਦੇ ਵਿੱਚ। ਠੀਕ ਹੈ, ਪਹਿਲੀ ਰੋ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਕਿਉਂਕਿ ਮੇਰੀ ਇਹ ਰੋਂਗ ਸਾਈਡ ਆ ਰਹੀ ਹੈ, ਇਸ ਕਰਕੇ ਆ ਦੇਖੋ ਜਿਹੜੇ ਕੁੰਡੇ ਪਾਏ ਆ ਰੋਂਗ ਸਾਈਡ ਤੇ ਆ ਰਹੇ ਆ, ਇਸ ਕਰਕੇ ਮੈਂ ਪੁੱਠੀ ਰੋ ਪਾ ਕੇ ਕੰਪਲੀਟ ਕਰ ਲਈ। ਅਗਰ ਤੁਹਾਡੇ ਕੁੰਡੇ ਰੋਂਗ ਸਾਈਡ ਤੇ ਨਹੀਂ ਆਉਂਦੇ ਤਾਂ ਫਿਰ ਤੁਹਾਨੂੰ ਇਹ ਵਾਲੀ ਰੋ ਪਾਉਣ ਦੀ ਲੋੜ ਨਹੀਂ ਹੈ। ਅਗਰ ਤੁਹਾਡੀ ਫਸਟ ਰੋ ਹੀ ਸਿੱਧੀ ਰੋ ਆਉਂਦੀ ਹੈ ਤਾਂ ਤੁਸੀਂ ਫਸਟ ਰੋ ਤੋਂ ਸਟਾਰਟ ਕਰ ਲੈਣਾ। ਅਗਰ ਤੁਹਾਡੀ ਫਸਟ ਰੋ ਪੁੱਠੀ ਆਉਂਦੀ ਹੈ, ਮੀਨਸ ਕਿ ਕੁੰਡੇ ਅੰਦਰੋਂ ਪੁੱਠੇ ਆ, ਤਾਂ ਅਸੀਂ ਇਹ ਪਹਿਲੀ ਰੋ ਪਾ ਲੈਣੀ ਹੈ ਪੁੱਠੀ ਪਾ ਕੇ। ਪਹਿਲੀ ਰੋ ਪੁੱਠੀ ਪਾ ਕੇ ਆਨੇ ਆਪਣੀ ਪੈਟਰਨ ਦੀ ਸੈਕਿੰਡ ਰੋ ਦੇ ਉੱਪਰ। ਹੁਣ ਆਪਣੀ ਸਿੱਧੀ ਸਾਈਡ ਤੇ ਇਹ ਰੋ ਜਰਾ ਧਿਆਨ ਨਾਲ ਦੇਖਿਓ। ਇਸ 'ਚ ਅਸੀਂ ਕੀ ਕਰਨਾ ਹੈ? ਪਹਿਲੇ ਕੁੰਡੇ ਨੂੰ ਅਸੀਂ ਬੁਣਨਾ ਪੁੱਠਾ। ਪਹਿਲੇ ਕੁੰਡੇ ਨੂੰ ਪੁੱਠਾ ਬੁਣਨ ਤੋਂ ਬਾਅਦ ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰ ਲੈਣਾ ਤੇ ਦੂਜੇ ਕੁੰਡੇ ਨੂੰ ਫਿਰ ਬੁਣ ਲੈਣਾ ਅਸੀਂ ਪੁੱਠਾ। ਫਿਰ ਇੱਕ ਕੁੰਡਾ ਬਗੈਰ ਬੁਣਿਆ, ਫਿਰ ਅਗਲਾ ਕੁੰਡਾ ਪੁੱਠਾ, ਫਿਰ ਇੱਕ ਕੁੰਡਾ ਬਗੈਰ ਬੁਣਿਆ ਤੇ ਅਗਲਾ ਕੁੰਡਾ ਫਿਰ ਪੁੱਠਾ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਕੁੰਡਾ ਪੁੱਠਾ, ਫਿਰ ਇੱਕ ਕੁੰਡਾ ਬਗੈਰ ਬੁਣਿਆ ਤੇ ਫਿਰ ਇੱਕ ਕੁੰਡਾ ਪੁੱਠਾ, ਫਿਰ ਅਸੀਂ ਇੱਕ ਬਗੈਰ ਬੁਣਿਆ ਤੇ ਇੱਕ ਪੁੱਠਾ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਪੁੱਠਾ। ਅਸੀਂ ਹੈ ਆਪਣੀ ਸਿੱਧੀ ਸਾਈਡ ਤੇ, ਪੈਟਰਨ ਦੀ ਸਿੱਧੀ ਸਾਈਡ, border ਦੀ ਸਿੱਧੀ ਸਾਈਡ, ਜਿਸ 'ਚ ਅਸੀਂ ਬਣਾ ਰਹੇ ਹਾਂ ਇੱਕ ਕੁੰਡਾ ਬੁਣ ਰਹੇ ਹਾਂ ਪੁੱਠਾ ਤੇ ਦੂਜੇ ਕੁੰਡੇ ਨੂੰ ਬਗੈਰ ਬੁਣੇ ਉਤਾਰ ਰਹੇ ਹਾਂ, ਪਰ ਧਾਗਾ ਸਾਡਾ ਅੱਗੇ ਰਹਿ ਰਿਹਾ, ਅਸੀਂ ਧਾਗੇ ਨੂੰ ਅੱਗੇ ਪਿੱਛੇ ਨਹੀਂ ਕਰ ਰਹੇ। ਦੇਖੋ, ਇੱਕ ਕੁੰਡਾ ਪੁੱਠਾ ਬੁਣਿਆ, ਧਾਗਾ ਸਾਡਾ ਅੱਗੇ ਹੀ ਹੈ, ਇੱਕ ਕੁੰਡੇ ਨੂੰ ਅਸੀਂ ਬਗੈਰ ਬੁਣਿਆ ਉਤਾਰਿਆ, ਇਸੇ ਧਾਗੇ, ਆ ਦੇਖੋ, ਇੱਦਾਂ ਹੀ ਅਸੀਂ ਅਗਲਾ ਕੁੰਡਾ ਪੁੱਠਾ ਬੁਣ ਲਿਆ।
ਫਿਰ ਅਸੀਂ ਕੁੰਡਾ ਉਤਾਰਿਆ, ਫਿਰ ਧਾਗਾ ਸਾਡਾ ਅੱਗੇ ਹੈ, ਅਗਲਾ ਕੁੰਡਾ ਪੁੱਠਾ। ਫਿਰ ਇੱਕ ਕੁੰਡਾ ਉਤਾਰਿਆ, ਫਿਰ ਧਾਗਾ ਅੱਗੇ ਹੈ, ਅਗਲਾ ਕੁੰਡਾ ਪੁੱਠਾ। ਫਿਰ ਇੱਕ ਕੁੰਡਾ ਉਤਾਰਿਆ, ਧਾਗਾ ਅੱਗੇ ਹੈ, ਅਗਲਾ ਕੁੰਡਾ ਪੁੱਠਾ। ਇੱਕ ਕੁੰਡਾ ਉਤਾਰਿਆ, ਧਾਗਾ ਸਾਡਾ ਅੱਗੇ ਹੈ, ਅਗਲਾ ਕੁੰਡਾ ਪੁੱਠਾ। ਇੱਕ ਕੁੰਡਾ ਉਤਾਰਿਆ, ਧਾਗਾ ਅੱਗੇ ਹੈ, ਅਗਲਾ ਕੁੰਡਾ ਪੁੱਠਾ। ਫਿਰ ਇੱਕ ਕੁੰਡਾ ਉਤਾਰਿਆ, ਧਾਗਾ ਅੱਗੇ ਰਹੂਗਾ, ਅਗਲਾ ਕੁੰਡਾ ਪੁੱਠਾ। ਇੱਕ ਕੁੰਡਾ ਉਤਾਰਿਆ, ਧਾਗਾ ਅੱਗੇ, ਅਗਲਾ ਕੁੰਡਾ ਪੁੱਠਾ। ਹੁਣ ਆ ਗਏ ਅਸੀਂ ਆਪਣੀ ਰੋਂਗ ਸਾਈਡ ਤੇ, ਤੇ ਸਾਡੀ ਇਹ ਤੀਸਰੀ ਰੋ ਹੈ। ਤੀਜੀ ਰੋ 'ਚ ਅਸੀਂ ਕੁਝ ਵੀ ਨਹੀਂ ਕਰਨਾ, ਪੂਰੀ ਦੀ ਪੂਰੀ ਫਿਰ ਅਸੀਂ ਪੁੱਠੀ ਹੀ ਬੁਣ ਲੈਣੀ ਹੈ। ਪੈਟਰਨ ਦੀ ਤੀਸਰੀ ਰੋ ਰੋਂਗ ਸਾਈਡ ਤੇ ਪੂਰੀ ਦੀ ਪੂਰੀ ਅਸੀਂ ਪੁੱਠੀ ਪਾ ਕੇ ਕੰਪਲੀਟ ਕਰ ਲੈਂਦੇ ਆ ਤੇ ਫਿਰ ਪਾ ਲੈਂਦੇ ਫਟਾਫਟ ਰੋ, ਤੇ ਫਿਰ ਆਨੇ ਅਸੀਂ ਪੈਟਰਨ ਦੀ ਫੋਰਥ ਰੋ ਸਿੱਧੀ ਸਾਈਡ ਦੇ ਉੱਪਰ। ਆਗੇ ਹੁਣ ਪੈਟਰਨ ਦੀ ਪੰਜਵੀਂ ਰੋ। ਪੈਟਰਨ ਦੀ ਪੰਜਵੀਂ ਰੋ ਅਸੀਂ ਫੇਰ ਪਾਣੀ ਹੈ। ਦੇਖੋ ਕਿੱਦਾਂ, ਪਹਿਲੇ ਕੁੰਡੇ ਨੂੰ ਹੁਣ ਐ stitch ਕਰਾਂਗੇ ਤੇ ਦੂਜੇ ਕੁੰਡੇ ਨੂੰ ਅਸੀਂ ਬੁਣਾਂਗੇ। ਦੂਜੇ ਕੁੰਡੇ ਨੂੰ ਬੁਣਾਂਗੇ ਪੁੱਠਾ, ਫਿਰ ਇਹ ਵਾਲੇ ਕੁੰਡੇ ਨੂੰ ਬਗੈਰ ਬੁਣੇ ਉਤਾਰਾਂਗੇ, ਫਿਰ ਇਹ ਵਾਲਾ ਕੁੰਡਾ ਫਿਰ ਪੁੱਠਾ, ਫਿਰ ਇੱਕ ਬਗੈਰ ਬੁਣਿਆ ਤੇ ਫਿਰ ਇੱਕ ਪੁੱਠਾ, ਇੱਕ ਕੁੰਡਾ ਬਗੈਰ ਬੁਣਿਆ, ਇੱਕ ਪੁੱਠਾ, ਧਾਗਾ ਸਾਡਾ ਅੱਗੇ ਹੀ ਹੈ, ਧਾਗਾ ਅੱਗੇ ਹੀ ਹੈ, ਇੱਕ ਨੂੰ ਬੁਣਿਆ ਬਗੈਰ ਬੁਣਿਆ ਉਤਾਰ ਲਿਆ, ਧਾਗਾ ਅੱਗੇ, ਅਗਲਾ ਕੁੰਡਾ ਪੁੱਠਾ। ਜਿਹੜਾ ਅਸੀਂ ਪਿਛਲੀ ਵਾਰੀ ਕੁੰਡਾ ਬੁਣਿਆ ਸੀ, ਉਹ ਇਸ ਵਾਰੀ ਅਸੀਂ ਬਗੈਰ ਬੁਣਿਆ ਉਤਾਰ ਰਹੇ ਹਾਂ। ਦੇਖੋ, ਪਿਛਲੀ ਵਾਰੀ ਅਸੀਂ ਪੁੱਠਾ ਬੁਣਿਆ ਸੀ, ਇਹਨੂੰ ਬਗੈਰ ਬੁਣਿਆ ਉਤਾਰਾਂਗੇ। ਅਗਲਾ ਕੁੰਡਾ ਜਿਹੜਾ ਪਿਛਲੀ ਵਾਰੀ ਬਗੈਰ ਬੁਣਿਆ ਉਤਾਰਿਆ ਸੀ, ਇਹਨੂੰ ਅਸੀਂ ਬੁਣ ਰਹੇ ਹਾਂ, ਧਾਗਾ ਅੱਗੇ ਹੀ ਹੈ ਤੇ ਇਹਨੂੰ ਬੁਣ ਰਹੇ ਹਾਂ ਪੁੱਠਾ। ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਪੁੱਠਾ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਪੁੱਠਾ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਪੁੱਠਾ, ਇੱਕ ਬਗੈਰ ਬੁਣਿਆ ਤੇ ਇੱਕ ਪੁੱਠਾ। ਪੈਟਰਨ ਦੀ ਪੰਜਵੀਂ ਰੋ ਪੂਰੀ ਦੀ ਪੂਰੀ ਅਸੀਂ ਇੱਦਾਂ ਹੀ ਕੰਪਲੀਟ ਕਰ ਲੈਣੀ ਹੈ ਤੇ ਪੈਟਰਨ ਦੀ ਛੇਵੀਂ ਰੋ ਫਿਰ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਪੰਜਵੀਂ ਰੋ ਤੁਹਾਨੂੰ ਪਤਾ ਹੀ ਲੱਗਿਆ ਵੀ ਅਸੀਂ ਇੱਕ ਬਗੈਰ ਬੁਣਿਆ ਤੇ ਇੱਕ ਬੁਣ ਰਹੇ ਹਾਂ ਤੇ ਧਾਗਾ ਸਾਡਾ ਅਸੀਂ ਅੱਗੇ ਹੀ ਰੱਖ ਰਹੇ ਹਾਂ। ਤੇ ਪੈਟਰਨ ਦੀ ਪੰਜਵੀਂ ਤੇ ਛੇਵੀਂ ਰੋ ਪਾ ਕੇ ਅਸੀਂ ਆਨੇ ਪੈਟਰਨ ਦੀ ਸੱਤਵੀਂ ਰੋ ਦੇ ਵਿੱਚ। ਹੁਣ ਆ ਗਏ ਅਸੀਂ ਆਪਣੀ ਅਗਲੀ ਰੋ ਦੇ ਵਿੱਚ ਤੇ ਅਸੀਂ ਸਿੱਧੀ ਸਾਈਡ ਤੇ ਆ ਤੇ ਇਹ ਰੋ ਅਸੀਂ ਪੂਰੀ ਦੀ ਪੂਰੀ ਸਿੱਧੀ ਪਾ ਕੇ ਕੰਪਲੀਟ ਕਰ ਲੈਣੀ ਹੈ। ਇਸ ਰੋ 'ਚ ਕੁਝ ਵੀ ਨਹੀਂ ਕਰਨਾ, ਪੂਰੀ ਦੀ ਪੂਰੀ ਰੋ ਅਸੀਂ ਇਹ ਸਿੱਧੀ ਬਣਾ ਕੇ ਕੰਪਲੀਟ ਕਰਦੇ ਹਾਂ। ਬੜਾ ਹੀ ਸੌਖਾ ਇਹ border ਬਣ ਕੇ ਆਊਗਾ ਤੇ ਲੁੱਕ ਵੀ ਇਹਦੀ ਕੁਛ ਅਲੱਗ ਜਿਹੀ ਆਊਗੀ। ਜਰਾ ਤੁਸੀਂ ਦੇਖਿਓ ਜਦੋਂ ਸਾਡਾ ਇਹ ਬਣ ਕੇ ਤਿਆਰ ਹੋਊਗਾ। ਪੂਰੀ ਦੀ ਪੂਰੀ ਰੋ ਅਸੀਂ ਪਾ ਲੈਣੀ ਆ ਸਿੱਧੀ। ਜਲਦੀ ਜਲਦੀ ਕੰਪਲੀਟ ਕਰ ਲੈਣੇ ਆ ਸਿੱਧੀ ਰੋ ਤੇ ਫਿਰ ਆਨੇ ਆ ਅਸੀਂ ਆਪਣੀ ਪੁੱਠੀ ਰੋ।
ਸਿੱਧੀ ਰੋ ਸਿੱਧੀ ਪਾ ਲੈਣੀ ਤੇ ਪੁੱਠੀ ਰੋ ਪੁੱਠੀ ਪਾ ਲੈਣੀ, ਤੇ ਸਿੱਧੀ ਤੇ ਪੁੱਠੀ ਦੋਨੇ ਰੋ ਅਸੀਂ ਪਾ ਲੈਂਦੇ ਆ ਤੇ ਪਾ ਕੇ ਫਿਰ ਆਉਂਦੇ ਅਸੀਂ ਆਪਣੀ ਅਗਲੀ ਰੋ ਦੇ ਵਿੱਚ। ਪੈਟਰਨ ਦੀ ਅਗਲੀ ਰੋ ਵੀ ਅਸੀਂ ਪੂਰੀ ਦੀ ਪੂਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਹ ਰੋ ਸਿੱਧੀ ਪਾ ਲੈਣੀ ਹੈ ਤੇ ਪੁੱਠੀ ਰੋ ਫਿਰ ਅਸੀਂ ਪੁੱਠੀ ਪਾ ਲੈਣੀ ਹੈ। ਇਹ ਸਾਡੀਆਂ ਚਾਰ ਰੋ ਐਦਾਂ ਹੀ ਪਈਆਂ, ਸਿੱਧੀ ਸਾਈਡ ਤੇ ਸਿੱਧੀ ਤੇ ਪੁੱਠੀ ਸਾਈਡ ਤੇ ਪੁੱਠੀ। ਠੀਕ ਹੈ ਜੀ, ਸਿੱਧੀ ਤੇ ਪੁੱਠੀਆਂ ਪਾ ਕੇ ਫਿਰ ਆਉਂਦੇ ਹਾਂ ਅਸੀਂ ਆਪਣੀ ਨੈਕਸਟ ਰੋ ਦੇ ਉੱਪਰ। ਅਸੀਂ ਆ ਗਏ ਹੁਣ ਆਪਣੀ ਅਗਲੀ ਰੋ ਦੇ ਵਿੱਚ। ਇਹ ਰੋ ਜਰਾ ਧਿਆਨ ਨਾਲ ਦੇਖਿਓ। ਪਹਿਲੇ ਕੁੰਡੇ ਨੂੰ stitch ਕੀਤਾ, 1, 2, 3, 4, 5, 6, 7, 8 ਤੇ 9 ਕੁੰਡੇ ਅਸੀਂ ਬੁਣ ਲੈਣੇ ਆ। 9 ਕੁੰਡੇ ਬੁਣਨ ਤੋਂ ਬਾਅਦ ਅਸੀਂ 10ਵੇਂ ਕੁੰਡੇ ਨੂੰ ਇੱਥੋਂ ਇੱਦਾਂ ਲੈ ਜਾਣਾ, ਉਤਾਰ ਕੇ ਲਿਆਉਣਾ ਤੇ 10ਵੇਂ ਕੁੰਡੇ ਨੂੰ ਅਸੀਂ ਇੱਦਾਂ ਘੁਮਾ ਕੇ ਲਿਆਉਣਾ। ਘੁਮਾ ਕੇ ਲਿਆ ਕੇ 10ਵੇਂ ਕੁੰਡੇ ਨੂੰ ਅਸੀਂ ਹੁਣ ਬੁਣ ਲੈਣਾ। ਠੀਕ ਹੈ ਜੀ, ਇਹਨੂੰ ਅਸੀਂ ਸਿੱਧਾ ਹੀ ਰੱਖਣਾ। ਫਿਰ ਅਸੀਂ 9 ਕੁੰਡੇ ਬੁਣ ਲੈਣੇ ਆ। 1, 2, 3, 4, 5, 6, 7, 8 ਤੇ 9। 9 ਕੁੰਡੇ ਬੁਣਨ ਤੋਂ ਬਾਅਦ 10ਵਾਂ ਕੁੰਡਾ ਅਸੀਂ ਲਿਆ, ਇਹਨੂੰ ਅਸੀਂ ਇੱਦਾਂ ਘੁਮਾਇਆ, ਘੁਮਾ ਕੇ ਅਸੀਂ ਇਹ ਦੇਖੋ ਇੱਥੇ ਸਿਲਾਈ ਤੇ ਪਾ ਲੈਣਾ। ਪਾਉਣ ਤੋਂ ਬਾਅਦ ਅਸੀਂ ਇਸ ਕੁੰਡੇ ਨੂੰ ਫੇਰ ਬੁਣ ਲੈਣਾ ਤੇ ਇਹਨੂੰ ਅਸੀਂ ਕਰ ਲੈਣਾ ਇੱਦਾਂ ਥੋੜਾ ਸਿੱਧਾ। ਬੁਣ ਲਿਆ ਤੇ ਆਹ ਦੇਖੋ ਸਾਡਾ ਇਹਨੂੰ ਅਸੀਂ ਫੇਰ ਕੱਢ ਲੈਣਾ ਆਪਣੇ ਨੂੰ। ਆਹ ਦੇਖੋ ਹੋ ਗਿਆ ਸਾਡਾ ਇੱਦਾਂ ਕਟਾਂ ਬਣ ਜਾਣੇ। ਫਿਰ ਅਸੀਂ 9 ਕੁੰਡੇ ਬੁਣ ਲੈਣੇ ਆ। 1, 2, 3, 4, 5, 6, 7, 8 ਤੇ 9। 9 ਤੋਂ ਬਾਅਦ ਅਸੀਂ 10ਵਾਂ ਕੁੰਡਾ ਆ ਦੇਖੋ ਇੱਦਾਂ ਲੈਣਾ, ਲੈ ਕੇ ਉਹਨੂੰ ਇੱਦਾਂ ਘੁਮਾਉਣਾ, ਘੁਮਾ ਕੇ ਅਸੀਂ ਇੱਥੇ ਸਿਲਾਈ 'ਚ ਪਾ ਕੇ ਤੇ 10ਵੇਂ ਕੁੰਡੇ ਨੂੰ ਲੈਣਾ। ਹੁਣ ਇੱਥੋਂ ਅਸੀਂ ਬੁਣ, ਆਹ ਦੇਖੋ ਇੱਧਰ ਫਿਰ ਸਾਡੇ 9 ਕੁੰਡੇ ਰਹਿ ਗਏ, ਅਸੀਂ 9 ਕੁੰਡਿਆਂ ਨੂੰ ਫਿਰ ਇੱਦਾਂ ਹੀ ਬੁਣ ਲੈਣਾ। ਪੁੱਠੀ ਸਿਲਾਈ ਫਿਰ ਅਸੀਂ ਪੁੱਠੀ ਹੀ ਪਾ ਲੈਣੀ ਹੈ। ਤੁਸੀਂ ਲਾਸਟ ਚਾਹੋ ਤਾਂ ਬਣਾ ਲਓ, ਨਹੀਂ ਤਾਂ ਤੁਸੀਂ ਰਹਿਣ ਵੀ ਦੋਗੇ ਤਾਂ ਵੀ, ਕਿਉਂਕਿ ਇਹ ਸਾਡਾ ਇੱਥੋਂ ਸਿਲਾਈ 'ਚ ਆ ਜਾਂਦਾ ਹੁੰਦਾ, ਇਸ ਕਰਕੇ ਇੱਥੇ ਮੈंने ਨਹੀਂ ਬਣਾਇਆ। ਤੁਸੀਂ ਚਾਹੋ ਤਾਂ ਇੱਥੇ ਵੀ ਇੱਕ ਬਣਾ ਸਕਦੇ ਹੋ, ਵੀ ਇੱਥੋਂ ਵੀ ਅਸੀਂ ਕੁੰਡਾ ਚੁੱਕ ਕੇ ਇੱਦਾਂ ਕਰ ਲਵਾਂਗੇ ਤਾਂ ਇੱਥੋਂ ਸਾਡਾ, ਪਰ ਕਿਉਂਕਿ ਇਹ ਸਾਈਡ ਸਿਲਾਈ ਤੇ ਆ ਜਾਂਦੀ, ਇਸ ਕਰਕੇ ਮੈਂ ਇਹਨੂੰ ਛੱਡਤਾ ਹੋਇਆ। ਆਹ ਦੇਖੋ ਇੱਦਾਂ ਸਾਡੇ ਇਹਦੀ ਲੁੱਕ ਆ ਜਾਣੀ ਹੈ ਤੇ ਇੱਕ ਵਾਰੀ ਪੁੱਠੀ ਸਿਲਾਈ 'ਚ ਫਿਰ ਅਸੀਂ ਇਹਨੂੰ ਸਿੱਧਾ ਕਰ ਲੈਣਾ।
ਇਹ ਹੈ ਸਾਡੇ border ਦੀ ਫਾਈਨਲ ਲੁੱਕ। ਦੇਖੋ, border ਇੱਦਾਂ ਬਣੇਗਾ। ਆ ਦੇਖੋ, ਇੱਦਾਂ ਸਾਡੇ ਆ ਕਟਾਂ ਬਣ ਗਏ ਤੇ ਕੋਈ ਜਾਲੀ ਨਹੀਂ ਪਈ ਤੇ ਇਹਦੀ ਲੁੱਕ ਬੜੀ ਹੀ ਪਿਆਰੀ ਆਏਗੀ। ਆਪਾਂ ਜਿੱਥੇ ਸਾਰਾ ਸਿੱਧਾ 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 ਪੁੱਠਾ ਬੁਣਿਆ, ਤੁਸੀਂ ਚਾਹੋ ਤਾਂ ਇੱਥੇ ਇੱਕ ਕੁੰਡਾ ਸਿੱਧਾ ਇੱਕ ਪੁੱਠਾ, ਇੱਕ ਕੁੰਡਾ ਸਿੱਧਾ ਇੱਕ ਪੁੱਠਾ ਵੀ ਬੁਣ ਸਕਦੇ ਹੋ ਜਾਂ ਕੋਈ ਹੋਰ border ਵੀ ਬਣਾ ਸਕਦੇ ਹੋ। ਤੇ ਇਹਦੀ ਲੁੱਕ ਇੱਦਾਂ ਦੀ ਆਏਗੀ। ਤੇ ਕਟਾਂ ਬਣ ਗਏ ਸਾਡੇ, ਉਹ ਵੀ ਕੋਈ ਅਸੀਂ ਖਾਸ ਮਿਹਨਤ ਵੀ ਨਹੀਂ ਕੀਤੀ ਤੇ ਨਾ ਹੀ ਅਸੀਂ ਕੋਈ ਜਾਲੀ ਪਾਈ ਤੇ ਬੜੇ ਹੀ ਸੌਖੇ ਬਣ ਕੇ ਤਿਆਰ ਹੋ ਗਏ। ਤੇ ਫਿਰ ਬਣਾਓ ਇਹ ਵਾਲਾ ਕਟਾਵ ਵਾਲਾ border. ਤੇ ਦੇਖੋ, ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਆ। ਦੇਖੋ, ਜਿਹੜੇ ਅਸੀਂ ਨੀਚੇ ਇੱਕ ਕੁੰਡਾ ਉਤਾਰ ਕੇ ਤੇ ਪਾਇਆ ਸੀ, ਉਹਦੇ ਕਰਕੇ ਦੇਖੋ ਇਹਦੀ ਲੁੱਕ ਬਿਲਕੁਲ ਹੀ ਅਲੱਗ ਜਿਹੀ ਆ ਗਈ ਹੋਈ ਹੈ। ਫਿਰ ਬਣਾਓ ਇਹ ਵਾਲਾ border ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye.